ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਾਡਾ ਕਸੂਰ ਵੀ ਦੱਸ ਦਿਓ ਕੀ ਹੈ। ਸਾਡਾ ਕਸੂਰ ਇਹੀ ਸੀ ਵੀ ਅਸੀਂ ਬੱਚੇ ਨੂੰ ਪੜ੍ਹਾ ਲਿਖਾ ਲਿਆ, ਉਹਨੂੰ ਇਸ ਕਾਬਲ ਕੀਤਾ, ਉਹ ਡਿਗਰੀਆਂ ਕੀਤੀਆਂ, ਵਿਦੇਸ਼ਾਂ 'ਚ ਪੜ੍ਹਾ ਲਿਆ, ਉਸ ਤੋਂ ਬਾਅਦ ਉਹ ਕਾਮਯਾਬ ਹੋ ਗਿਆ। ਸਾਡਾ ਵੀ ਤਾਂ ਆਹੀ ਕਸੂਰ ਹੈ। ਜੇ ਅਸੀਂ ਵੀ ਚਿੱਟਾ ਵੇਚਣ ਵਾਸਤੇ ਛੱਡਿਆ ਹੁੰਦਾ, ਸ਼ਾਇਦ ਤੁਸੀਂ ਨਹੀਂ ਕਹਿਣੀ ਸੀ ਇਹ ਗੱਲ। ਮਾਪਿਆਂ ਦਾ ਕਸੂਰ ਕਿਤੇ ਵੀ ਨਹੀਂ ਹੁੰਦਾ, ਚਾਹੇ ਉਹ ਗੈਂਗਸਟਰ ਦੇ ਆ, ਚਾਹੇ ਕਿਸੇ ਆਮ ਮੁੰਡੇ ਦੇ ਆ। ਪਰੰਤੂ ਇੱਕ ਗੱਲ ਹੈਗੀ, ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਜੇ ਚੰਗਾ ਹੈ ਸਿਹਰਾ ਵੀ ਸਾਨੂੰ ਹੈ, ਜੇ ਮਾੜਾ ਬਦਨਾਮੀ ਵੀ ਸਾਡੀ ਹੈ, ਕਿਉਂਕਿ ਉਹੋ ਜਿਹਾ ਮਾਹੌਲ ਚੋਂ ਬੱਚਾ ਨਿਕਲਿਆ ਤਾਂ ਕੁਛ ਨਾ ਕੁਛ ਹੱਦ ਤੱਕ ਮਾਪੇ ਸਹਿੰਦੇ ਨੇ ਉਸ ਗੱਲ। ਪਰੰਤੂ ਪੰਜਾਬ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਹਜ਼ਾਰਾਂ ਲੋਕਾਂ ਦੀਆਂ ਜਾਨਾਂ ਦੇ ਸੌਦੇ ਕਰਨ ਵਾਲਾ ਅਮਰੀਕਾ, ਕੈਨੇਡਾ ਬੈਠਾ ਫਰਮਾਨ ਜਾਰੀ ਕਰੀ ਜਾਂਦਾ ਹੈ, ਪਰੰਤੂ ਸਾਡੇ ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਓਏ ਤੱਕ ਨਹੀਂ ਕਿਹਾ। ਇਸੇ ਕਰਕੇ ਕਤਲੋਗਾਰਤ ਵਧ ਨਹੀਂ ਗਈ, ਕਿਉਂਕਿ ਕਤਲ ਦੀ ਸਜ਼ਾ ਹੀ ਨਹੀਂ ਹੈ। ਜੇ ਕਿਤੇ ਕੋਈ ਥੋੜ੍ਹਾ ਬਹੁਤਾ ਐਕਸ਼ਨ ਹੋਣ ਲੱਗਦਾ ਤਾਂ ਸਾਡੇ ਲੋਕ ਪੋਲੀਟੀਕਲ ਮੁੱਦਾ ਬਣਾ ਲੈਂਦੇ ਆ। ਠੀਕ ਹੈ, ਕਈ ਜਗ੍ਹਾ ਤੇ ਪੁਲਿਸ ਗਲਤ ਹੁੰਦੀ ਹੈ, ਜਿਸ ਤਰ੍ਹਾਂ ਹੁਣ ਆਪਣੇ ਕੋਲ ਵੀ ਸੋਸ਼ਲ ਮੀਡੀਆ ਦੇ ਉੱਤੇ ਹਰੇਕ ਗੱਲ ਸੱਚ ਨਹੀਂ ਆਉਂਦੀ। ਪੁਲਿਸ ਵੀ ਜਿੱਦਾਂ ਬਰਨਾਲੇ ਵਾਲਾ ਕੇਸ ਹੋਇਆ, ਆਪਦੀਆਂ ਹੱਦਾਂ ਤੋਂ ਪਾਰ ਕਰ ਜਾਂਦੇ ਨੇ। ਜਿੱਦਣ ਆਪਣੇ ਮੁਲਾਜ਼ਮ ਤੇ ਹਮਲਾ ਹੁੰਦਾ, ਉਹਦੇ ਥੋੜ੍ਹੇ ਜਿਹੇ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ। ਅਦਰਵਾਈਜ਼ ਕਿਸੇ ਹੋਰ ਦਾ ਮਰਦਾ ਤਾਂ ਉਹੀ ਰੂਟੀਨ, ਉਹੀ ਕੈਮਰਿਆਂ ਦੀ CCTV ਦੀ ਫੁਟੇਜ ਇੱਧਰੋਂ ਕੀਤਾ, ਕਾਗਜ਼ਾਂ ਢਿੱਡ ਭਰਿਆ, ਫੇਰ ਕੰਮ ਲੱਗ ਜਾਂਦਾ। ਕਿੰਨੇ ਕਤਲ ਹੋਏ ਨੇ, ਮੇਰੇ ਖਿਆਲ ਕਿਸੇ ਦਾ ਵੀ ਟਰਾਇਲ ਹੈ ਜਿਹੜਾ ਉਹ ਇੰਨੀ ਸਪੀਡਲੀ ਨਹੀਂ ਚੱਲ ਰਿਹਾ ਹੋਣਾ, ਸਾਰੇ ਆਪੋ ਆਪਣੀ ਜਗ੍ਹਾ ਤੇ ਮਿਲਕੀ ਜਾਂਦੇ ਆ। ਤਾਂ ਕੀ ਵਜ੍ਹਾ ਇਹ ਕਤਲ ਹੋ ਵੀ ਰਹੇ ਨੇ, ਪੈਰਵਾਈ ਵੀ ਕੋਈ ਨਹੀਂ ਹੋ ਰਹੀ ਕਿਸੇ ਦੀ। ਕਿਹਨੂੰ ਕਹੀਏ? ਸਰਕਾਰ ਨੂੰ ਕਹਾਂਗੇ, ਇਸ ਸਰਕਾਰ ਨੂੰ ਕਹਾਂਗੇ ਜਿਹਨੂੰ ਅੱਜ ਸਾਨੂੰ 9ਵਾਂ ਮਹੀਨਾ ਲੱਗ ਗਿਆ ਲਾਰੈਂਸ ਦੀ ਵੀਡੀਓ ਦਾ ਰੌਲਾ ਪਾਈ ਜਾਂਦੇ ਨੂੰ। ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹਿਤੀ 21 ਦਸੰਬਰ ਨੂੰ, ਜੱਜ ਸਾਹਿਬ ਦੇ ਆਰਡਰ ਹੋ ਗਏ, ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤੇ ਸਟੇਟ ਨੂੰ ਵੀ ਇਹਨੂੰ ਹਟਾਓ। ਤੁਸੀਂ ਦੇਖੋ ਸਰਕਾਰ ਦੀ ਕੀ ਕਵਾਂ ਲਾਪਰਵਾਹੀ, ਹਾਈ ਕੋਰਟ ਦੇ ਕੀਤੇ ਹੋਏ ਹੁਕਮਾਂ ਨੂੰ ਟਿੱਚ ਕਰਕੇ ਜਾਣਿਆ, ਅੱਜ ਤੱਕ ਵੀਡੀਓ ਨਹੀਂ ਹਟਾਈ। ਸਗੋਂ ਉਹਦੇ ਛੋਟੀਆਂ ਛੋਟੀਆਂ ਰੀਲਾਂ ਬਣਾ ਕੇ, ਜਿੱਦਾਂ ਜੋਗਿੰਦਰ ਪਟਿਆਲਾ ਨੂੰ ਪੁੱਛਦਾ ਫਿਰ ਸਲਮਾਨ ਖਾਨ ਕੋ ਕਬ ਮਾਰੂੰਗਾ, ਉਹ ਕਹਿੰਦਾ ਜਦ ਮਾਰੂੰਗਾ ਤਾਂ ਗੁੰਡਾ ਬਣ ਜਾਊਂਗਾ। ਐਦਾਂ ਦੀਆਂ ਜਿਹੜੀਆਂ ਵੀਡੀਓ ਕੱਟ ਕੱਟ ਕੇ ਕੱਟ ਕੱਟ ਕੇ, ਤਾਂ ਜੋ ਜੇ ਕਿਤੇ 9-10 ਤਰੀਕ ਦੀ ਪੇਸ਼ੀ ਹੈ ਹਾਈ ਕੋਰਟ ਦੇ ਵਿੱਚ।